ਰਾਘਵ ਚੱਢਾ, ਜਿਸ ਤੋਂ ਬਿਨਾਂ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਕਦੇ ਪੱਤਾ ਨਹੀਂ ਸੀ ਹਿਲਦਾ, ਪਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਰਾਘਵ ਚੱਢੇ ਦੇ ਖਿਲਾਫ ਵੱਡਾ ਐਕਸ਼ਨ ਲੈ ਲਿਆ। ਕੁਝ ਦਿਨ ਪਹਿਲਾਂ ਰਾਘਵ ਚੱਢਾ ਆਪਣੀ ਧਰਮ ਪਤਨੀ ਦੇ ਨਾਲ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਜਾਂਦੇ ਨੇ, ਪਰ ਹੁਣ ਅਚਾਨਕ ਮੁੱਖ ਮੰਤਰੀ ਭਗਵੰਤ ਮਾਨ ਨੇ ਰਾਘਵ ਚੱਢੇ ਦੇ ਖਿਲਾਫ ਵੱਡਾ ਐਕਸ਼ਨ ਲੈ ਲਿਆ ਹੈ। ਕੀ ਐਕਸ਼ਨ ਲਿਆ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਰਾਘਵ ਚੱਢੇ ਦੇ ਖਿਲਾਫ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ, ਕੀ ਐਕਸ਼ਨ ਲਿਆ ਗਿਆ?
ਫਿਰ ਕਹਿੰਦੇ ਨਹੀਂ ਹੁੰਦੇ ਕਿ ਮੱਖਣ ਚੋਂ ਮੱਖੀ ਵਾਂਗੂ ਬਾਹਰ ਕੱਢ ਕੇ ਸਿੱਟ ਦੇਣਾ, ਰਾਘਵ ਚੱਢੇ ਦੇ ਨਾਲ ਉਹ ਕੁਝ ਹੋਇਆ। ਰਾਘਵ ਚੱਢਾ ਉਹ ਵਿਅਕਤੀ ਸੀ ਜਿਹਦੇ ਤੋਂ ਬਿਨ ਪੁੱਛੇ ਫਾਈਲ ਇੱਕ ਥਾਂ ਤੋਂ ਦੂਜੀ ਥਾਂ ਜਾਂਦੀ ਨਹੀਂ ਸੀ, ਜਿਹਦੇ ਤੋਂ ਬਿਨ ਪੁੱਛੇ ਕੋਈ ਬਦਲੀ ਨਹੀਂ ਸੀ ਹੁੰਦੀ। ਕਹਿੰਦੇ ਸੀਗੇ ਸਿਪਾਹੀ ਤੋਂ ਲੈ ਕੇ ਡੀਜੀਪੀ ਤੱਕ ਦੀ ਤੇ ਚਪੜਾਸੀ ਤੋਂ ਲੈ ਕੇ ਮੁੱਖ ਸਕੱਤਰ ਤੱਕ ਦੀਆਂ ਬਦਲੀਆਂ ਰਾਘਵ ਚੱਢੇ ਤੋਂ ਬਿਨ ਪੁੱਛੇ ਪੰਜਾਬ 'ਚ ਨਹੀਂ ਸੀ ਹੁੰਦੀਆਂ। ਅੱਜ ਵੱਡਾ ਐਕਸ਼ਨ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਇੱਕ ਸ਼ਰੀਕ ਪੰਜਾਬ ਦੇ ਵਿੱਚੋਂ ਬਾਹਰ ਕੱਢਤਾ, ਆਪਣੇ ਸ਼ਰੀਕ ਦੀਆਂ ਜੜ੍ਹਾਂ 'ਚ ਤੇਲ ਪਾਤਾ। ਰਾਘਵ ਚੱਢੇ ਦੀਆਂ ਜੜ੍ਹਾਂ 'ਚ ਤੇਲ ਕਿਵੇਂ ਪਿਆ ਆ? ਹਾਲਾਂਕਿ ਇਹ 'ਚ ਇਕੱਲੇ ਭਗਵੰਤ ਮਾਨ ਨਹੀਂ, ਭਗਵੰਤ ਮਾਨ ਮੁੱਖ ਬਿੰਦੂ ਜ਼ਰੂਰ ਨੇ, ਪਰਦੇ ਪਿੱਛੇ ਹੋਰ ਵੀ ਬਹੁਤ ਕੁਛ ਹੈ। ਰਾਘਵ ਚੱਢੇ ਦੇ ਕੋਲੇ ਮੁੱਖ ਮੰਤਰੀ ਪੂਲ ਦੀ ਇੱਕ ਕੋਠੀ ਸੀ ਚੰਡੀਗੜ੍ਹ ਦੇ ਵਿੱਚ, ਬੜੀ ਆਲੀਸ਼ਾਨ ਕੋਠੀ ਸੀ। ਉਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਵਰਗੇ ਵੱਡੇ ਘਾਘ ਸਿਆਸਤਦਾਨ ਰਹਿੰਦੇ ਰਹੇ। ਕੋਠੀ ਨੰਬਰ ਪੰਜਾਹ, ਉਹ ਅਧਿਕਾਰਤ ਤੌਰ ਤੇ ਤਾਂ ਬੇਸ਼ੱਕ ਰਾਘਵ ਚੱਢੇ ਦੇ ਨਾਂ ਤੇ ਨਹੀਂ ਸੀ, ਪਰ ਅਣਅਧਿਕਾਰਤ ਤੌਰ ਤੇ ਉਸ ਕੋਠੀ ਦੇ ਉੱਤੇ ਨਜਾਇਜ਼ ਕਬਜ਼ਾ ਕਹਿ ਸਕਦੇ ਹਾਂ ਕਿ ਰਾਘਵ ਚੱਢੇ ਦਾ ਸੀ। ਸਾਰੇ ਜਾਣਦੇ ਨੇ ਕਿ ਪੰਜਾਹ ਨੰਬਰ ਕੋਠੀ ਨੂੰ ਕਿਹਦੇ ਨਾਂ ਨਾਲ ਜਾਣਿਆ ਜਾਂਦਾ ਸੀ। ਅਫਸਰ ਲੌਬੀ ਦੇ ਵਿੱਚ ਆਰ ਸੀ, ਯਾਨੀ ਕਿ ਰਾਘਵ ਚੱਢਾ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਉਸ ਕੋਠੀ ਨੂੰ ਜਿਹੜਾ ਰਾਘਵ ਚੱਢੇ ਤੋਂ ਵਾਪਸ ਲਿਆ ਗਿਆ ਆ। ਹੁਣ ਲੋਕ ਕਹਿਣਗੇ ਕਿੱਡੀ ਗੱਲ ਆ, ਕੋਠੀ ਵਾਪਸ ਲੈ ਲਈ। ਆਮ ਪ੍ਰਸ਼ਨ ਹੋਊਗਾ ਦਰਸ਼ਕਾਂ ਦਾ, ਸਰੋਤਿਆਂ ਦਾ ਕਿ ਕਿੱਡੀ ਗੱਲ ਆ, ਕੋਠੀਆਂ ਦਿੱਤੀਆਂ ਜਾਂਦੀਆਂ, ਲੈਂਦੀਆਂ ਨੇ ਵਾਪਸ। ਪਰ ਰਾਘਵ ਚੱਢੇ ਦੀ ਕੋਠੀ ਵਾਪਸ ਲੈਣਾ ਛੋਟੀ ਮੋਟੀ ਗੱਲ ਨਹੀਂ। ਉਹ ਕੋਠੀ ਜਿੱਤੇ ਰਾਘਵ ਚੱਢੇ ਨੇ ਕਰੋੜਾਂ ਰੁਪਇਆ ਉਹਨੂੰ ਮੁਰੰਮਤ ਕਰਾਉਣ ਤੇ ਸੋਹਣੀ ਬਣਾਉਣ 'ਚ ਖਰਚਤਾ ਹੋਵੇ। ਲੋਕ ਇਹ ਗੱਲ ਕਰਦੇ ਆ, ਮੀਡੀਆ ਹਲਕਿਆਂ 'ਚ ਇਹ ਗੱਲਾਂ ਨੇ ਕਿ ਰਾਘਵ ਚੱਢੇ ਵਾਲੀ ਕੋਠੀ ਤੇ ਮੁੱਖ ਮੰਤਰੀ ਵਾਲੀ ਕੋਠੀ, ਦੋਵਾਂ ਦੀਆਂ ਦੋਵਾਂ ਨੂੰ ਜੇ ਦੇਖ ਲਓ ਤੁਹਾਨੂੰ ਐ ਲੱਗੂਗਾ ਕਿ ਰਾਘਵ ਚੱਢੇ ਵਾਲੀ ਕੋਠੀ ਅਸਲੀ ਮੁੱਖ ਮੰਤਰੀ ਦੀ ਕੋਠੀ ਹੈ। ਸੁਪਰ ਸੀਐਮ ਦੇ ਤੌਰ ਤੇ ਵਿਚਰਦੇ ਰਹੇ ਨੇ ਰਾਘਵ ਚੱਢਾ। ਜਿਵੇਂ ਤੁਸੀਂ ਸ਼ੁਰੂ 'ਚ ਕਿਹਾ ਕਿ ਪੱਤਾ ਤੱਕ ਨਹੀਂ ਸੀ ਹਿਲਦਾ ਪੰਜਾਬ ਦੀ ਸਿਆਸਤ ਦੇ ਸਿਆਸਤ ਦੇ ਵਿੱਚ ਤੱਕ ਨਹੀਂ ਕਹਿ ਸਕਦੇ, ਆਮ ਆਦਮੀ ਪਾਰਟੀ ਦੇ ਅੰਦਰ, ਸਰਕਾਰ ਦੇ ਅੰਦਰ। ਫਿਰ ਹੌਲੀ ਹੌਲੀ ਰਾਘਵ ਚੱਢਾ ਜਿਹੜੇ ਆ ਉਹ ਬੇਸੰਗਤ ਹੋ ਗਏ, ਉਹਨਾਂ ਨੂੰ ਕਹਿ ਲਈਏ ਕਿ ਉਹਨਾਂ ਦੀ ਪੁੱਛ ਨਹੀਂ ਰਹੀ ਜਾਂ ਉਹ ਦਿਖਾਈ ਨਹੀਂ ਦਿੱਤੇ। ਜਦੋਂ ਤੋਂ ਰੌਲਾ ਪਿਆ ਰਾਘਵ ਚੱਢੇ ਵਾਲਾ, ਜੋ ਸੀਕੁਐਂਸ ਚੱਲਦਾ ਰਿਹਾ ਕਿ ਰਾਘਵ ਚੱਢਾ ਸੁਪਰ ਸੀਐਮ, ਕੇਜਰੀਵਾਲ ਜੇਲ੍ਹ 'ਚ ਜਾਂਦੇ ਨੇ, ਉਹਨਾਂ ਦੇ ਜੇਲ੍ਹ 'ਚ ਜਾਣ ਤੋਂ ਬਾਅਦ ਰਾਘਵ ਚੱਢੇ ਦੇ ਰੰਗ ਢੰਗ ਬਦਲ ਗਏ। ਰਾਘਵ ਚੱਢਾ ਨਾ ਪੰਜਾਬ 'ਚ ਐਕਟਿਵ ਹੋਏ, ਸਿਰਫ ਲੋਕ ਸਭਾ ਚੋਣਾਂ ਦੇ ਵਿੱਚ ਉਹ ਇੱਕ ਜਾਂ ਦੋ ਥਾਵੇਂ ਰੈਲੀ ਕਰਨ ਆਏ, ਉਸ ਤੋਂ ਬਾਅਦ ਉਹ ਫਿਰ ਨਹੀਂ। ਹਾਲਾਂਕਿ ਉਹ ਪੰਜਾਬ ਤੋਂ ਰਾਜ ਸਭਾ ਮੈਂਬਰ ਨੇ, ਪੰਜਾਬ ਦੇ ਵਿੱਚ ਉਹਨਾਂ ਦੀ ਕੋਈ ਗਤੀਵਿਧੀ ਨਹੀਂ।
ਹੂੰ
ਚਲੋ ਬੰਦਾ ਐਂ ਹੁੰਦਾ ਕਿ ਯਾਰ ਦਿੱਲੀ ਦੀ ਸਿਆਸਤ 'ਚ ਚਲੇ ਗਿਆ, ਉੱਥੇ ਜਾ ਕੇ ਬੰਦਾ ਜ਼ਿਆਦਾ ਵਿਚਰਦਾ, ਸਮਾਂ ਘੱਟ ਲੱਗਦਾ, ਪਰ ਪੰਜਾਬ ਦਾ ਕੋਈ ਮੁੱਦਾ ਨਹੀਂ। ਮੈਂ ਰਾਜ ਸਭਾ ਦੀ ਵੈਬਸਾਈਟ ਚੈੱਕ ਕਰ ਰਿਹਾ ਸੀ, ਉਹਨਾਂ ਦੀਆਂ ਹਾਜ਼ਰੀਆਂ ਇਸ ਸਾਰੇ ਸੈਸ਼ਨ ਦੇ ਵਿੱਚ ਬਾਰਾਂ ਤੇਰਾਂ ਨੇਗੀਆਂ, ਉਹਦੇ ਵਿੱਚੋਂ ਵੀ ਉਹਨਾਂ ਨੇ ਦੋ 'ਤੇ ਸਾਈਨ ਕੀਤੇ ਨੇ, ਬਾਕੀ 'ਤੇ ਸਾਈਨ ਹੀ ਨਹੀਂ ਕੀਤੇ। ਯਾਨੀ ਕਿ ਇਹ ਹਾਲਾਤ ਨੇ ਰਾਘਵ ਚੱਢੇ ਦੇ, ਅਤੇ ਉਹ ਪੰਜਾਬ ਦੀ ਰਾਜਨੀਤੀ 'ਚੋਂ ਹੀ ਨਹੀਂ, ਉਹ ਆਮ ਆਦਮੀ ਪਾਰਟੀ ਦੀ ਰਾਜਨੀਤੀ 'ਚੋਂ ਵੀ ਆਊਟ ਹੁੰਦੇ ਜਾਂਦੇ ਨੇ। ਅਤੇ ਕਈ ਵਾਰ ਕਹਿੰਦੇ ਨੇ ਕਿ ਵੀ ਸੁਪਨਾ ਜਿਹੜਾ ਬੰਦਾ, ਸਿਆਸਤਦਾਨ ਕਹਿੰਦੇ ਨੇ ਕਿ ਜੇਕਰ ਤੁਸੀਂ ਕੁਛ ਕਰਨਾ, ਜੇ ਕੁਛ ਤੁਸੀਂ ਕੁਛ ਸੋਚਦੇ ਹੋ ਕਿ ਮੈਂ ਇੱਥੇ ਆਹ ਅਹੁਦਾ ਹਾਸਲ ਕਰਨਾ, ਉਹ ਕਿਸੇ ਨੂੰ ਦੱਸੀਦਾ ਨਹੀਂ ਹੁੰਦਾ।
ਹੂੰ ਹੂੰ
ਰਾਘਵ ਚੱਢਾ ਮੈਨੂੰ ਲੱਗਦਾ ਇਹ ਗਲਤੀ ਕਰ ਬੈਠੇ।
ਹਾਂ
ਰਾਘਵ ਚੱਢਾ ਨੇ ਗਲਤੀ ਕਿੱਥੇ ਕੀਤੀ? ਰਾਘਵ ਚੱਢਾ ਨੇ ਇਹ ਗਲਤੀ ਕਪਿਲ ਸ਼ਰਮਾ ਦੇ ਸ਼ੋਅ 'ਚ ਕੀਤੀ।
ਹਾਂ
ਰਾਘਵ ਚੱਢਾ ਚਾਹੁੰਦੇ ਨਾ ਤਾਂ ਰਾਘਵ ਚੱਢਾ ਮੁੱਖ ਮੰਤਰੀ ਬਣਨਾ ਚਾਹੁੰਦੇ ਆ, ਨਾ ਰਾਘਵ ਚੱਢਾ ਬਣਨਾ ਚਾਹੁੰਦੇ ਐਮ ਐਲ ਏ, ਕਿਉਂਕਿ ਐਮ ਐਲ ਏ ਤਾਂ ਰਹਿ ਹੀ ਲਏ, ਐਮ ਪੀ ਵੀ ਬਣ ਗਏ, ਲੋਕ ਸਭਾ ਦੇ ਮੈਂਬਰ ਉਹ ਬਣਨਾ ਨਹੀਂ ਚਾਹੁੰਦੇ, ਉਹਨਾਂ ਨੂੰ ਪਤਾ ਕਿ ਉਹਨਾਂ ਨੇ ਜਿੱਤਣਾ ਨਹੀਂ ਕਿਸੇ ਪਾਸਿਓਂ, ਅਤੇ ਉਹ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਆ, ਪੀ ਐਮ ਬਣਨਾ ਚਾਹੁੰਦੇ ਆ।
ਹਾਂ ਹੂੰ ਹੂੰ ਹਾਂ ਹਾਂ
ਇਹ ਗੱਲ ਆਪਾਂ ਨਹੀਂ ਕਹਿ ਰਹੇ, ਰਾਘਵ ਚੱਢਾ ਨੇ ਕਪਿਲ ਸ਼ਰਮਾ ਦੇ ਸ਼ੋਅ 'ਚ ਕਹੀ। ਐਸੀ ਉਹ ਕਲਿੱਪ ਨਹੀਂ ਦਿਖਾ ਸਕਦੇ ਕਾਪੀਰਾਈਟਸ ਦੇ ਇਸ਼ੂ ਕਾਰਨ, ਜਿਹੜੇ ਦਰਸ਼ਕ ਦੇਖਣਾ ਚਾਹੁੰਦੇ ਨੇ ਉਹ ਦੇਖ ਦੇਖ ਸਕਦੇ ਨੇ ਕਿ ਜਾ ਕੇ ਵੱਖ-ਵੱਖ ਥਾਵੇਂ ਉਪਲਬਧ ਹੈ ਕਿ ਰਾਘਵ ਚੱਢੇ ਨੂੰ ਪ੍ਰਸ਼ਨ ਕੀ ਹੁੰਦਾ ਕਿ ਪ੍ਰੀਤੀ ਚੋਪੜਾ ਜਿਹੜੇ ਆ, ਪਰਨੀਤੀ ਚੋਪੜਾ ਜਿਹੜੇ ਆ, ਉਹ ਕੀ ਸੋਚਦੇ ਆ ਅਤੇ ਕੀ ਹੋ ਜਾਂਦਾ। ਉਹ ਕਹਿੰਦੇ ਕਿ ਜਿਹੜੀ ਇਹ ਚੀਜ਼ ਸੋਚਦੀ ਹੈ ਉਹ ਹੋ ਜਾਂਦੀ ਹੈ।
ਹਾਂ
ਕਹਿੰਦਾ ਮੈਂ ਸੋ
ਨਹੀਂ ਨਹੀਂ ਜੋ ਸੋਚਦੇ ਨੇ ਉਹ ਹੁੰਦਾ ਨਹੀਂ।
ਉਹ ਹੁੰਦਾ ਨਹੀਂ, ਉਹ ਜੋ ਸੋਚਦੇ ਨੇ ਚੋਪੜਾ ਉਹ ਹੁੰਦਾ ਨਹੀਂ।
ਹੂੰ
ਰਾਘਵ ਚੱਢਾ ਕਹਿੰਦੇ ਕਿ ਮੈਂ ਕਹਿੰਦਾ ਕਿ ਇਹ ਸੋਚੇ ਕਿ ਮੈਂ ਪ੍ਰਧਾਨ ਮੰਤਰੀ ਨਾ ਬਣਾ, ਇਹਦਾ ਮਤਲਬ ਉਹ ਚਾਹੁੰਦੇ ਆ ਪ੍ਰਧਾਨ ਮੰਤਰੀ ਬਣਨਾ।
ਹਾਂ ਆਮ ਆਦਮੀ ਪਾਰਟੀ ਕੇਜਰੀਵਾਲ ਨੂੰ ਪ੍ਰੈਜ਼ੈਂਟ ਕਰ ਰਹੀ ਹੈ ਪ੍ਰਧਾਨ ਮੰਤਰੀ ਬਣਾਉਣ ਤੌਰ ਤੇ।
ਹਾਂ, ਹੁਣ ਇਹੀ ਦਾ ਸਵਾਲ ਆ ਸਰ ਦਾ ਸਾਰਾ। ਜਦੋਂ ਤੁਸੀਂ ਆਪਣੇ ਆਕਾ ਨੂੰ ਬਾਈਪਾਸ ਕਰਦੇ ਹੋ, ਤੇ ਉਹ ਵੀ ਕੇਜਰੀਵਾਲ ਵਰਗੇ ਆਕਾ ਨੂੰ।
ਹੂੰ ਹੂੰ
ਇੱਕ ਤਾਂ ਹੁੰਦਾ ਸੋਨੀਆ ਗਾਂਧੀ ਵਰਗਾ ਵਿਅਕਤੀ, ਪ੍ਰਕਾਸ਼ ਸਿੰਘ ਬਾਦਲ ਵਰਗਾ ਵਿਅਕਤੀ ਜਾਂ ਕਈ ਹੋਰ ਸਿਆਸਤਦਾਨ ਨੇ, ਕੇਜਰੀਵਾਲ ਉਸ ਕੈਟਾਗਰੀ ਦੇ ਸਿਆਸਤਦਾਨ ਨੇ।
ਹੂੰ
ਇਹ ਤਾਂ ਇੱਕ ਹੁੰਦਾ ਕਿ ਬਹੁਤ ਅੱਗੇ ਲੰਘ ਜਾਣਾ ਬਰਦਾਸ਼ਤ ਨਹੀਂ ਕਰਦਾ, ਇਹ ਤਾਂ ਇਹਨਾਂ ਤੋਂ ਇੱਕ ਕਦਮ ਕੋਈ ਵੈਸੇ ਤੁਰਦਿਆਂ ਅੱਗੇ ਲੰਘ ਜੇ ਉਸ ਨੂੰ ਬਰਦਾਸ਼ਤ ਨਹੀਂ ਕਰਦੇ। ਉਸ ਵਿਅਕਤੀ ਦੀ ਇੱਛਾ ਦੇ ਉਲਟ ਜਾ ਕੇ ਜਦੋਂ ਉਹ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ, ਆਮ ਆਦਮੀ ਪਾਰਟੀ ਸਾਰੀ ਉਹਨੂੰ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੀ ਹੈ ਕਿ ਦੇਸ਼ ਦਾ ਬੇੜਾ ਹੀ ਪਾਰ ਤਾਂ ਲੰਘ ਸਕਦਾ ਜੇ ਕੇਜਰੀਵਾਲ ਪ੍ਰਧਾਨ ਮੰਤਰੀ ਬਣੂਗਾ। ਉਸ ਵਿਅਕਤੀ ਦੇ ਖਿਲਾਫ ਜਾਣਾ ਆਪਣੇ ਆਪ 'ਚ, ਹੁਣ ਮੈਂ ਤੁਹਾਨੂੰ ਕਿਹਾ ਭਗਵਾਨ, ਕਈ ਵਾਰ ਇੱਦਾਂ ਹੁੰਦਾ ਕਿ ਜਿਹੜਾ ਦੋਸਤ ਦਾ ਦੁਸ਼ਮਣ, ਦੁਸ਼ਮਣ ਦਾ ਦੁਸ਼ਮਣ ਹੁੰਦਾ, ਦੋਸਤ ਦਾ ਉਹ ਦੋਸਤ ਬਣ ਜਾਂਦੇ ਨੇਗੇ। ਮੇਰਾ ਦੁਸ਼ਮਣ ਤੁਹਾਡਾ ਦੁਸ਼ਮਣ ਇੱਕ ਹੋਊਗਾ ਤਾਂ ਆਪਾਂ ਦੋਸਤ ਹੋਵਾਂਗੇ। ਭਗਵੰਤ ਮਾਨ ਤੇ ਕੇਜਰੀਵਾਲ ਦਾ ਦੁਸ਼ਮਣ ਇਸ ਸਮੇਂ ਰਾਘਵ ਚੱਢਾ ਹੋ ਨਿਬੜਿਆ। ਰਾਘਵ ਚੱਢੇ ਦੇ ਵਿਰੋਧ ਦੇ ਵਿੱਚ ਬੇਸ਼ੱਕ ਕੇਜਰੀਵਾਲ ਤੇ ਭਗਵੰਤ ਮਾਨ ਦੀ ਵੀ ਆਪਸੀ ਤਾਲ ਸਹੀ ਨਹੀਂ ਹੈਗੀ, ਪਰ ਭਗਵੰਤ ਮਾਨ ਨੇ ਸੋਚਿਆ ਕਿ ਆਪਣਾ ਇੱਕ ਸ਼ਰੀਕ ਮਰਦਾ, ਆਪਾਂ ਨੂੰ ਹੋਰ ਕੀ ਚਾਹੀਦਾ ਹੈ।
ਹੂੰ ਹਾਂ ਹੂੰ
ਕੇਜਰੀਵਾਲ ਨੇ ਕਿਹਾ ਕਿ ਇਹਨੇ ਮੈਨੂੰ ਅੱਖਾਂ ਕਿਵੇਂ ਦਿਖਾਈਆਂ।
ਹੂੰ ਬਹੁਤੇ ਮੰਤਰੀ ਪੰਜਾਹ ਨੰਬਰ ਕੋਠੀ ਦੇ ਵਿੱਚ ਜਾਂਦੇ ਰਹੇ ਨੇ।
ਬਹੁਤੇ ਮੰਤਰੀ, ਮੁੱਖ ਮੰਤਰੀ ਨੂੰ ਤਾਂ ਪਤਾ ਉਦੋਂ ਲੱਗਦਾ ਸੀ ਜਦੋਂ ਫਾਈਲ ਉਹਨਾਂ ਕੋਲ ਆ ਜਾਂਦੀ ਸੀ ਕਿ ਆਹ ਫੈਸਲਾ ਹੋ ਚੁੱਕਿਆ ਹੈ।
ਹਾਂ ਹੂੰ
ਦੇਖੋ, ਭਗਵੰਤ ਮਾਨ ਦੀ ਕਾਰਜਸ਼ੈਲੀ, ਉਹਨਾਂ ਦੇ ਵਿਅੰਗ ਕਸਨ ਨੂੰ ਇਸ ਸਮੇਂ ਜਾਂ ਕਿਸੇ ਨੂੰ ਵੀ ਤੁਸੀਂ ਅਲੱਗ ਲੈ ਸਕਦੇ ਹੋ, ਪਰ ਇੱਕ ਵਿਅਕਤੀ ਦਾ ਸਵੈਮਾਨ ਹੁੰਦਾ ਆ, ਜਿਸ ਅਹੁਦੇ ਤੇ ਉਹ ਬੈਠਾ ਹੋਵੇ, ਲੋਕਾਂ ਨੇ ਚੁਣ ਕੇ ਭੇਜਿਆ ਹੋਵੇ, ਉਹ ਉਸ ਬੰਦੇ ਨੂੰ ਜੇ ਤੁਸੀਂ ਐਵੇਂ ਕਰੋਗੇ ਤਾਂ ਉਹ ਗਲਤ ਚੀਜ਼ ਹੈ। ਉਸ ਮਾਮਲੇ ਦੇ ਵਿੱਚ ਆਪਾਂ ਤਾਂ ਭਗਵੰਤ ਮਾਨ ਦੇ ਹੱਕ 'ਚ ਖੜਦੇ ਹਾਂ, ਕਿਉਂਕਿ ਲੋਕਾਂ ਨੇ ਉਹਨੂੰ ਚੁਣ ਕੇ ਭੇਜਿਆ ਤੇ ਲੋਕਾਂ ਨੇ ਉਹਨੂੰ ਸ਼ਕਤੀਆਂ ਦਿੱਤੀਆਂ ਨੇ। ਜੇ ਕੋਈ ਉਹਨੂੰ ਉਹਦੇ ਸ਼ਕਤੀਆਂ ਨੂੰ ਖੋਹ ਕੇ ਉਹਦੇ ਤੋਂ ਵਰਤਣ ਦੀ ਕੋਸ਼ਿਸ਼ ਕਰੂਗਾ, ਉਹ 'ਤੇ ਹੈਡਮਾਸਟਰੀ ਕਰੂਗਾ, ਤਾਂ ਕੋਈ ਵੀ ਬਰਦਾਸ਼ਤ ਨਹੀਂ ਕਰਦਾ। ਤੇ ਹੁਣ ਕੇਜਰੀਵਾਲ ਨੂੰ ਵੀ ਪਤਾ ਲੱਗ ਗਿਆ ਕਿ ਕਿਵੇਂ ਕਿਸੇ ਦੀਆਂ ਸ਼ਕਤੀਆਂ ਖੋਹੀਦੀਆਂ ਨੇ ਤੇ ਕਿਵੇਂ ਕਿਸੇ ਨੂੰ ਸਿਰ ਚੜ੍ਹਾਈਦਾ। ਜਦੋਂ ਹੁਣ ਉਹਨਾਂ ਦਾ ਪਾਲਿਆ ਹੋਇਆ ਹੀ ਬੰਦਾ ਉਹਨਾਂ ਦੇ ਸਿਰ ਚੜ੍ਹ ਕੇ ਕਰਨ ਲੱਗ ਗਿਆ, ਤਾਂ ਇਹ ਸਾਰੀਆਂ ਚੀਜ਼ਾਂ ਨੇ। ਰਾਘਵ ਚੱਢੇ ਦੀ ਇਹ ਕੋਠੀ ਦਾ ਜਾਣਾ, ਇਹਨੂੰ ਇਸ ਸੰਕੇਤ ਨਾਲ ਸਮਝਣ ਦੀ ਲੋੜ ਹੈ ਕਿ ਜਦੋਂ ਵੀ ਕੋਈ ਵੀ ਵਿਅਕਤੀ ਆਪਣੇ ਆਕਾ ਤੋਂ ਅੱਗੇ ਲੰਘਣ ਦੀ ਕੋਸ਼ਿਸ਼ ਕਰਦਾ ਤਾਂ ਉਹਦੇ ਪਰ ਕੁਤਰੇ ਜਾਂਦੇ ਨੇ, ਉਹਦੀਆਂ ਜੜ੍ਹਾਂ 'ਚ ਤੇਲ ਪਾਇਆ ਜਾਂਦਾ।
ਪੰਜਾਬ ਦੀ ਸਿਆਸਤ ਚੋਂ ਰਾਘਵ ਚੱਢਾ ਆਊਟ ਕਰਤਾ।
ਪੰਜਾਬ ਦੀ ਸਿਆਸਤ ਤੋਂ ਰਾਘਵ ਚੱਢਾ ਆਟੋਮੈਟਿਕਲੀ ਹੀ ਆਊਟ ਸੀ। ਹੁਣ ਤਾਂ ਜਿਹੜੀ ਕਹਿੰਦੇ ਨੇ ਕਿ ਵੀ ਬਚਿਆ ਕੁਚਿਆ ਕੰਮ ਸੀਗਾ, ਜਿਹੜਾ ਮਾੜਾ ਮੋਟਾ ਲਿੰਕ ਬਣਦਾ ਸੀ, ਕਹਿ ਦਿੰਦੇ ਸੀ ਕਿ ਵੀ ਰਾਘਵ ਚੱਢਾ ਕੀ ਪਤਾ ਦੁਬਾਰਾ ਸਰਗਰਮ ਹੋ ਜਾਵੇ, ਉਹਦੀਆਂ ਸੰਭਾਵਨਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। ਰਾਘਵ ਚੱਢਾ ਦੀ ਜੜ੍ਹਾਂ 'ਚ ਤੇਲ ਪਾ ਕੇ ਚੰਗੀ ਤਰ੍ਹਾਂ ਨਾਲ ਭੇਜਣ ਦੀ ਤਿਆਰੀ ਭਗਵੰਤ ਮਾਨ ਨੇ ਤਾਂ ਕੀਤੀ ਹੋਈ ਸੀ ਪਹਿਲਾਂ ਦੀ। ਹੁਣ ਜਦੋਂ ਦਿੱਲੀਓਂ ਝੰਡੀ ਮਿਲੀ, ਉਹਨਾਂ ਨੇ ਕੰਮ ਕਰਕੇ ਦਿਖਾਤਾ। ਬਾਕੀ ਮੈਨੂੰ ਨਹੀਂ ਲੱਗਦਾ ਕਿ ਰਾਘਵ ਚੱਢਾ ਇਸ ਪੋਜੀਸ਼ਨ 'ਚ ਕੰਟੀਨਿਊ ਕਰਨਗੇ ਸਿਆਸਤ ਨੂੰ। ਉਹ ਕਿਸੇ ਬਦਲਵੇਂ ਰੂਪ 'ਚ ਜ਼ਰੂਰ ਹੋ ਸਕਦੇ, ਹਾਲਾਂਕਿ ਬਹੁਤ ਸਾਰੇ ਸ਼ੰਕਾਵਾਂ ਨੇ, ਬਹੁਤ ਸਾਰੇ ਅਨੁਮਾਨ ਨੇ ਕਿ ਉਹ ਇੱਥੇ ਜਾ ਸਕਦੇ ਨੇ, ਉੱਥੇ ਜਾ ਸਕਦੇ ਨੇ, ਪਰ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਉਹ ਢਾਈ ਤਿੰਨ ਸਾਲਾਂ ਤੋਂ ਕੰਮ ਹੀ ਨਹੀਂ ਕਰ ਰਹੇ, ਸਿਆਸੀ ਤੌਰ ਤੇ ਐਕਟਿਵ ਹੀ ਨਹੀਂ ਹੈਗੇ, ਉਹ ਕੁਝ ਹੋਰ ਸੋਚ ਰਹੇ ਨੇ।
ਤਾਂ ਤੁਸੀਂ ਰਾਘਵ ਚੱਢੇ ਦੇ ਖਿਲਾਫ ਇਸ ਐਕਸ਼ਨ ਨੂੰ ਕਿਵੇਂ ਵੇਖਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।